ਸਤਿ ਸ੍ਰੀ ਅਕਾਲ ਜੀ ਭੈਣ ਭਰਾਵਾਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਬਾਹਰ ਬੈਠੇ ਦੇਸਾਂ ਵਿਦੇਸਾਂ ਵਿੱਚ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਹੋ ਜੀ ਸਾਰੇ? ਮੇਰੇ ਨਗਰ ਖੇੜਾ ਦਾ ਧੰਨਵਾਦ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਸੱਚੇ ਪਾਤਸ਼ਾਹ ਨੌਜਵਾਨਾਂ ਨੂੰ, ਮਾਲ ਮਗਰ ਖੇਤੀਬਾੜੀ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਤੇ YouTube family ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਪ੍ਰਾਪਤ ਹੁੰਦਾ। ਬਾਕੀ ਜਿਹੜਾ ਬੰਦਾ ਇਸ ਵਿਸ਼ੇ 'ਚ ਪੈ ਗਿਆ, ਉਹਨੂੰ ਜਾਣਕਾਰੀ ਹੌਲੀ ਹੌਲੀ ਆਉਣ ਲੱਗ ਜਾਂਦੀ ਹੈ। ਬਾਕੀ ਭੈਣ ਭਰਾ ਦੱਸੀ ਜਾਂਦੇ ਨਾਲ ਦੀ ਨਾਲ, ਉਹ ਬਹੁਤ ਸੌਖਾ ਹੋ ਜਾਂਦਾ। ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਬਾਕੀ ਇਉਂ ਆ ਜੀ, ਕੋਈ ਵੀ ਕੰਮ ਆ, ਪਹਿਲਾਂ ਆਪਾਂ ਸਿੱਖਦੇ ਹਾਂ ਜਾਂ ਮਿਸਤਰੀ ਕੋਲੇ ਲੱਗਦੇ ਆ ਨਾ, ਉਹ ਸਾਲ ਖੰਡ ਲਵਾ ਲਵੇ, 2 ਸਾਲ ਲਵਾ ਲਵੇ, ਇਹ ਇੱਕ ਮਨ ਹੁੰਦਾ ਹੈ। ਮਨ ਜਿੱਧਰ ਲੱਗ ਗਿਆ ਉੱਧਰ ਕੇਰਾਂ ਜੋੜ ਲਓ। ਇੱਕ ਅੱਧੇ ਦਿਨ ਦਾ ਹੁੰਦਾ ਵੀ ਇਹ ਕੀ ਕਰਾਂਗੇ, ਕੀ ਹੋਊਗਾ, ਕੀ ਮਿਲੂਗਾ ਨਾ। ਇਹਦੇ ਵਿੱਚ ਇਉਂ ਨਹੀਂ ਹੁੰਦਾ ਗਾ। ਇਹਦੇ ਵਿੱਚ ਵੀਡੀਓ ਆਪਦਾ ਘਰ ਦਾ ਸਾਰਾ ਯਾਨੀ ਕਿ ਬਾਇਓ ਡਾਟਾ ਦੱਸੋ, ਜੋ ਵੀ ਗੱਲਬਾਤ ਆ, ਬੈਠਦੇ ਉੱਠਦੇ ਆ। ਸਭ ਤੋਂ ਵੱਡੀ ਗੱਲ ਇਹ ਹੈ ਵੀ ਭੈਣ ਭਰਾ ਸਾਰੇ ਆਪਣੀ ਮਦਦ ਕਰਦੇ ਆ। ਹੁਣ ਤਾਂ ਵੀ ਸਾਰੇ ਆਪਦੇ ਕਮੈਂਟ ਵੀ ਕਰਿਆ ਕਰੋ ਵੀਰੇ ਤੁਸੀਂ, ਬਹੁਤ ਜ਼ਿਆਦਾ ਕਮੈਂਟਾਂ ਦੀ ਲੋੜ ਹੈ, ਮੈਨੂੰ ਸਪੋਰਟ ਦੀ ਲੋੜ ਹੈ। ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਵੱਧ ਤੋਂ ਵੱਧ ਸਪੋਰਟ ਕਰੋ। ਆਪਾਂ ਕੰਮ ਆਪਣੇ ਤੁਹਾਡੀ ਹੈਲਪ ਦੇ ਨਾਲ ਇੱਕ ਆਪਣੇ ਵਾਈਫਾਈ ਲੱਗ ਗਿਆ। ਹਾਂਜੀ, ਬਹੁਤ ਕੰਮ ਸਵਾਰੀ ਦੇ ਭੈਣ ਭਰਾ ਬਹੁਤ ਹੈਲਪ ਕਰਦੇ ਆ ਆਪਣੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਗੁਰਪ੍ਰੀਤ ਸਿੰਘ ਬਰਾੜ, ਸਿੰਘ ਨਹੀਂ ਲਾਉਣੇ, ਸੌਰੀ ਸੱਚ, ਗੁਰਪ੍ਰੀਤ ਬਰਾੜ ਹੈ ਜੀ ਇਕੱਲਾ ਚੈਨਲ ਦਾ ਨਾਮ। ਉਹਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਜੀ। ਅੱਜ ਕੱਲ੍ਹ ਬੰਦਾ ਕੋਈ ਵੀ ਹੈ, ਹਰੇਕ ਬੰਦਾ ਸੋਚਦਾ ਹੈ, ਯਾਰ ਇਹ ਮੇਰੇ ਅਧੀਨ ਚੱਲੇ, ਯਾਰ ਇਹ ਮੇਰੇ ਕਹਿਣ 'ਤੇ ਚੱਲੇ, ਯਾਰ ਇਹ ਐਂ ਕਰੇ, ਹੈ ਨਾ। ਕਈ ਬੰਦਿਆਂ ਨੂੰ ਆਦਤ ਹੁੰਦੀ ਹੈ ਕਹਿਣ ਦੀ, ਯਾਰ ਮੈਂ ਜਾਂ ਕਿਸੇ ਦੇ ਨਾਲ ਉੱਠ ਜਾ, ਰਾਹ 'ਚ ਕਹਿੰਦਾ, ਕਈ ਵਡਿਆਈ ਦੇ ਭੁੱਖੇ ਹੁੰਦੇ ਆ ਵੀ ਮੇਰੀ ਵਡਿਆਈ ਕਰੀ ਚੱਲੋ, ਹੈ ਨਾ। ਕਈ ਬੰਦੇ ਇਹੋ ਜਿਹੇ ਵੀ ਅਨੇਕਾਂ ਮਿਲ ਜਾਂਦੇ ਆ। ਕਈ ਬੰਦੇ ਕਹਿੰਦੇ ਆ ਯਾਰ ਕੋਈ ਚੱਕਰ ਹੀ ਨਹੀਂ, ਨਾ ਕੋਈ ਉਹਨਾਂ ਨੂੰ ਵਡਿਆਈ ਦਾ, ਨਾ ਕੋਈ ਕੁਛ ਲਾਲਚ ਦਾ, ਨਾ। ਉਹ ਹਰੇਕ ਬੰਦਾ ਆਪਦੀ ਪਾਲਿਸੀ ਵਰਤਦਾ, ਚਾਹੇ ਥੋੜ੍ਹੀ ਵਰਤੇ ਚਾਹੇ ਬਹੁਤੀ ਵਰਤੇ, ਹੈ ਨਾ। ਅਤੇ ਸੋ ਆਪਦੇ ਭੈਣ ਭਰਾਵਾਂ ਨਾਲ ਆਪਾਂ ਮਿਲ ਕੇ ਰਹਿਣਾ, ਜੁੜ ਕੇ ਰਹਿਣਾ, ਠੀਕ ਹੈ ਜੀ। ਜੋ ਆਪਾਂ ਨੂੰ ਹੁਕਮ ਹੋਊਗਾ YouTube ਵੱਲੋਂ, ਭੈਣਾਂ ਭਰਾਵਾਂ ਵੱਲੋਂ, ਉਸੇ ਤਰ੍ਹਾਂ ਹੀ ਆਪਾਂ ਵੀਡੀਓ ਸ਼ੇਅਰ ਕਰਿਆ ਕਰਾਂਗੇ। ਇੱਕ ਜ਼ਰੂਰੀ ਗੱਲ ਇਹ ਹੈ ਵੀ ਤੁਸੀਂ ਵੱਧ ਤੋਂ ਵੱਧ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਸਪੋਰਟ ਕਰੋ।
ਲਾਈਕ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੁਹਾਡੇ ਬਦੌਲਤ ਦੇ ਨਾਲ ਹੀ ਮੈਂ ਇੱਥੋਂ ਤੱਕ ਪਹੁੰਚ ਚੁੱਕਾ। ਬਾਕੀ ਮੇਰੇ ਵੀਰ ਜਗਦੀਪ ਸਿੰਘ ਦੀਪੂ, ਜੱਗਾ ਸਿੰਘ ਕਬੱਡੀ ਖਿਡਾਰੀ, ਉਹਨਾਂ ਤੋਂ ਵੀ ਬਹੁਤ ਪਿਆਰ ਮਿਲਿਆ ਸਾਨੂੰ। ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸੱਚੇ ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਇੱਕ ਮੇਰਾ ਵੀਰ ਬਿਲਕੁਲ ਗੁਆਂਢ ਤੋਂ ਹੀ ਆ, ਉਹ ਸਾਰਾ ਪਰਿਵਾਰ ਬਾਹਰ ਗਿਆ ਹੋਇਆ USA। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਜੋ ਵੀ ਕੋਈ ਸਾਨੂੰ ਮੁਸ਼ਕਲ ਹੈ, ਉਹ ਵੀਰ ਸਾਡਾ ਫੋਨ 'ਤੇ ਹੱਲ ਕਰ ਦਿੰਦਾ। ਉਹ ਕਹਿੰਦਾ ਕੋਈ ਗੱਲ ਨਹੀਂ, ਕੋਈ ਵੀ ਸਮੱਸਿਆ ਹੋਵੇ ਬੱਚਿਆਂ ਵਾਸਤੇ, ਤੁਹਾਡੇ ਵਾਸਤੇ, ਜਾਂ ਕੋਈ ਘਰੋਂ ਕੋਈ ਜ਼ਰੂਰੀ ਸਮਾਨ ਆ, ਨਹੀਂ ਕੋਈ ਕਿਤੇ, ਕਈ ਵਾਰੀ ਬੰਦੇ ਦਾ ਹੱਥ ਅੜਦਾ ਨਾ। ਆਪਾਂ ਇਹ ਸਾਡਾ ਨਹੀਂ ਗਾ ਜ਼ਰੂਰੀ, ਸਾਨੂੰ ਤਾਂ ਇੰਨਾ ਖੁਸ਼ੀ ਹੋ ਜਾਂਦੀ ਹੈ ਵੀ ਸਾਡੇ ਭੈਣ ਭਰਾ ਨਾਲ ਜੁੜਦੇ ਆ। ਮੇਰੇ ਭੈਣ ਭਰਾ ਇੰਨੇ ਹੈਗੇ ਆ ਨਾ, ਜਿਹੜੇ ਨਵੇਂ ਜੁੜੇ ਭੈਣ ਭਰਾ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਪਰਮਾਤਮਾ ਉਹਨਾਂ ਦੀ ਕਮਾਈ 'ਚ ਬਰਕਤ ਪਾਵੇ, ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਬਾਕੀ ਭੈਣਾਂ ਭਰਾਵਾਂ ਦੇ ਸਿਰ 'ਤੇ ਬੰਦਾ ਅਗਾਂਹ ਵੱਧਦਾ ਨਹੀਂ। ਪੈਸਾ ਅਲੱਗ ਹੈ, ਧਨ ਦੌਲਤ ਪਾਸੇ ਹੈ, ਬੰਦੇ ਦਾ ਸੁਭਾਅ ਠੰਡਾ ਹੋਣਾ ਚਾਹੀਦਾ, ਹਰੇਕ ਨਾਲ ਮਿਲਵਰਤਨ ਹੋਣਾ ਚਾਹੀਦਾ। ਬਾਕੀ ਆਓ ਨਹੀਂ, ਹਰੇਕ ਬੰਦਾ ਤਾਂ ਐਂ ਕਹਿੰਦਾ ਯਾਰ ਇਹ ਕਮਲਾ, ਉਹ ਇੱਕ ਦੂਜੇ ਨੂੰ ਆਪਾਂ ਕਹਿ ਦਿੰਦੇ ਹਾਂ ਨਾ, ਯਾਰ ਇਹ ਤਾਂ ਐਵੇਂ ਭੱਜਿਆ ਫਿਰਦਾ, ਯਾਰ ਇਹਨੂੰ ਅਕਲ ਨਹੀਂ ਹੈ ਨਾ। ਬਾਈ ਜੋ ਵੀ ਆਪਦਾ ਬੰਦਾ ਆਪਦੇ ਸਿਰ 'ਤੇ ਖੜ੍ਹਾ ਹੁੰਦਾ ਹੈ ਨਾ, ਤੁਰਦਾ ਫਿਰਦਾ ਬਾਹਰ ਨੂੰ ਹੁੰਦਾ, ਜਾਣਾ ਆਉਣਾ, ਬਾਹਰ ਅੰਦਰ ਬਹਿਣਾ ਆਉਣਾ, ਉਹ ਬੰਦਾ ਜਦੋਂ ਬਾਹਰ 'ਚ ਜਾ ਕੇ ਵੇਖਦਾ, ਉਦੋਂ ਸਾਰੀ ਕੰਡੀਸ਼ਨ ਵੇਖ ਲੈਂਦਾ ਵੀ ਇਹ ਇੱਧਰ ਮਾਹੌਲ ਕਿੱਦਾਂ ਦਾ, ਇੱਧਰ ਕਿੱਦਾਂ ਦਾ, ਕੀ ਹੈ। ਇੱਕ ਵੀਰੋ ਕੋਈ ਵੀ ਹੈ, ਜਾਂ ਭੈਣ ਵੀਡੀਓ ਪਾਉਂਦੀ ਹੈ, ਜਾਂ ਭਰਾ, ਜਾਂ ਮਾਤਾ, ਜਾਂ ਬਜ਼ੁਰਗ, ਆਪਾਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੀਏ ਉਹਨਾਂ ਨੂੰ ਵੀ ਉਹਨਾਂ ਦਾ ਆਪਾਂ ਹੌਸਲਾ ਵਧਾਈ ਕਰਨਾ ਹੁੰਦਾ ਵੀ ਭਾਈ ਅਸੀਂ ਤੁਹਾਡੇ ਨਾਲ ਆ। ਕਿੰਨਾ ਭੈਣ ਭਰਾ ਦਾ ਹੌਸਲਾ ਵੱਧ ਜਾਂਦਾ ਵੀ ਮੇਰੇ ਭਰਾ ਨਾਲ ਖੜ੍ਹਾ ਭੈਣ ਭਰਾ ਮੇਰੇ, ਮੈਨੂੰ ਕੋਈ ਇਹੋ ਜਿਹੀ ਗੱਲ ਦੀ ਟੈਨਸ਼ਨ ਹੀ ਨਹੀਂ। ਅਤੇ ਕਿੱਥੇ ਆਪਾਂ ਐਵੇਂ ਕਮੈਂਟਾਂ 'ਚ ਕਿਸੇ ਨੂੰ ਗਲਤ ਫਲਤ ਐਵੇਂ ਕਮੈਂਟ ਕਰੀ ਜਾਣੇ, ਇੱਦਾਂ ਇਹ ਆ, ਇੱਦਾਂ ਇੱਦਾਂ ਨਹੀਂ, ਐਂ ਨਹੀਂ ਕਰਨਾ ਚਾਹੀਦਾ। ਸਭ ਭੈਣ ਭਰਾ ਰਲ ਮਿਲ ਕੇ ਰਹੋ। ਜੇ ਕੋਈ ਭੈਣ ਭਰਾ ਪਿੱਛੇ ਨੂੰ ਜਾਂਦਾ, ਉਹਨੂੰ ਬਾਂਹ ਫੜ ਕੇ ਬਰਾਬਰ ਲਿਆਓ। ਸਾਡਾ ਇਹ ਹਾਲ ਆ ਹੁਣ ਆਮ ਦਾ ਵੀ ਜੇ ਕੋਈ ਬੰਦਾ ਮਾੜਾ ਮੋਟਾ ਬਿਮਾਰ ਹੁੰਦਾ ਜਾਂ ਕੋਈ ਵੈਸੇ ਹੀ ਬੁਖਾਰ ਚੜ੍ਹ ਗਿਆ ਜਾਂ ਕੋਈ ਤਕਨੀਕੀ ਕਾਰਨ ਆ ਗਿਆ ਨਾ, ਅਤੇ ਕਈ ਬੰਦੇ ਇਹੋ ਜਿਹੇ ਹੁੰਦੇ ਆ, ਕਹੀ ਜਾਂਦੇ ਚੱਲ ਯਾਰ ਵਾਹਵਾ ਡਿੱਗਿਆ, ਇਹਨੂੰ ਹੋਰ ਨੱਪ ਲਈਏ। ਕਰਨ ਵਾਲਾ ਪਰਮਾਤਮਾ ਦਾ, ਪਰਮਾਤਮਾ ਤੋਂ ਵੱਡੀ ਚੀਜ਼ ਹੈ ਹੀ ਕੋਈ ਨਹੀਂ। ਜੋ ਦੇਣਾ ਉਹਨੇ ਦੇਣਾ। ਜੋ ਸੁਬਾਹ ਆਪਾਂ ਉੱਠਦੇ ਅੰਮ੍ਰਿਤ ਵੇਲੇ ਵਾਹਿਗੁਰੂ ਦਾ ਨਾਮ ਜਪਦੇ ਆ, ਫਿਰ ਆਪਾਂ ਕੋਈ ਕੰਮ ਕਾਰ ਰਾਏ ਮਸ਼ਵਰਾ ਸਲਾਹ ਕਰਕੇ ਫਿਰ ਕੰਮ ਲਈ ਕੋਈ ਕਿਤੇ ਜਾਂਦਾ, ਕੋਈ ਕਿਤੇ ਸ਼ੋਪ 'ਤੇ ਲੱਗਾ, ਕੋਈ ਕਿਤੇ ਲੱਗਾ।
ਉਹ ਸਿਰਫ ਪਰਮਾਤਮਾ ਦੀਆਂ ਆਪਣੀਆਂ ਡਿਊਟੀਆਂ ਲਾਈਆਂ, ਆਪਾਂ ਆਪ ਦੀ ਆਪ ਡਿਊਟੀ 'ਤੇ ਨਹੀਂ ਜਾਂਦੇ, ਉਹਦੀਆਂ ਡਿਊਟੀਆਂ ਹੀ ਐਸੀਆਂ ਹੋ ਗਈਆਂ। ਹੁਣ ਉਸ ਟਾਈਮ ਤੁਹਾਨੂੰ ਅੰਮ੍ਰਿਤ ਵੇਲੇ ਭਾਈ ਉਠਾ ਦੇਣਾ, ਉੱਠੋ ਭਾਈ, ਬਾਣੀ ਪੜ੍ਹੋ, ਗੁਰੂ ਨਾਲ ਜੁੜੋ, ਠੀਕ ਹੈ ਜੀ। ਅਤੇ ਜੋ ਕੁਛ ਕਰਾਉਂਦਾ ਮਾਲਕ ਕਰਾਉਂਦਾ। ਜੋ ਹੁਣ ਆਪਣਾ ਕਈ ਵਾਰੀ ਕਿਸੇ ਨੂੰ ਲਾਟਰੀ ਨਿਕਲ ਆਉਂਦੀ ਹੈ ਨਾ, ਉਹ ਬੜਾ ਸ਼ੁਕਰਾਨਾ ਕਰਦਾ ਮਹਾਰਾਜ ਦਾ, ਬਹੁਤ ਬਹੁਤ ਧੰਨਵਾਦ ਸੱਚੇ ਪਾਤਸ਼ਾਹ ਦਾ, ਜਿਹਨੇ ਮੈਨੂੰ ਰੋਜੀ ਰੋਟੀ ਪਾਇਆ, ਮੈਨੂੰ ਭੁੱਖੇ ਨੂੰ ਭੋਜਨ ਛਕਾਇਆ, ਨਹੀਂ ਮੇਰੇ ਕੋਲੇ ਕੁਛ ਨਹੀਂ ਸੀ, ਹੈ ਨਾ। ਉਹ ਲਾਟਰੀ ਵਾਲਾ ਬੰਦਾ ਕਿੰਨਾ ਖੁਸ਼ ਹੁੰਦਾ। ਸੋ ਇਸ ਕਰਕੇ ਵੀ ਭੈਣ ਭਰਾ ਆਪਾਂ ਸਾਰੇ ਰਲ ਮਿਲ ਕੇ ਰਹੀਏ ਨਾ, ਏਕਾ ਕਰੀਏ। ਕਿਸੇ ਨੂੰ ਬੁਰਾ ਭਲਾ ਬੋਲਣ ਤੋਂ ਪਹਿਲਾਂ ਪਹਿਲਾਂ ਆਪਦੇ ਲਈ ਵੇਖ ਲਈਏ ਵੀ ਅਸੀਂ ਕਿੱਦਾਂ ਦੇ ਆ, ਅਸੀਂ ਯਾਰ ਉਹ ਫਲਾਣੇ ਨੂੰ ਕਹਿਣੀ ਆ ਗੱਲ ਆ, ਪਹਿਲਾਂ ਆਪਦੇ ਮਨ ਨੂੰ ਅਤੇ ਦਿਮਾਗ ਨੂੰ ਘੋਟੋ, ਉਹ ਸੋਚੋ ਵੀ ਇਹ ਗੱਲ ਕਿਹੜੇ ਢੰਗ ਤਰੀਕੇ ਨਾਲ ਕਰਨੀ ਹੈ, ਕਿਵੇਂ। ਕਈ ਤਾਂ ਹੁਣ ਕਿਸੇ ਨੂੰ ਗੱਲ ਕਰਨੀ ਹੈ ਤਾਂ ਸਿੱਧਾ ਸਾਹ ਸੋਟਾ ਮਾਰਦੇ, ਐਂ ਥੋੜ੍ਹਾ ਗੱਲਾਂ ਹੁੰਦੀਆਂ ਹੁੰਦੀਆਂ, ਗੱਲਾਂ ਹੁੰਦੀਆਂ ਬਹਿ ਕੇ ਪਿਆਰ ਨਾਲ ਸਮਝਾਓ ਅਗਲੇ ਨੂੰ, ਲੈ ਵੀ ਬਾਈ ਇੱਦਾਂ ਇੱਦਾਂ ਹੈ, ਇੱਦਾਂ ਹੈ। ਉਹ ਹਰੇਕ ਬੰਦਾ ਨਾ ਕਹਿੰਦਾ ਮੈਂ ਸਿਆਣਾ, ਨਹੀਂ ਯਾਰ ਮੈਂ ਸਿਆਣਾ, ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ ਸਿਆਣਾ। ਉਹ ਸਿਆਣਪ ਕਿੱਥੋਂ ਆਈ, ਕਿਹਨੇ ਦਿੱਤੀ ਸਿਆਣਪ ਤੈਨੂੰ? ਠੀਕ ਹੈ ਜੀ, ਉਹ ਦੇਣ ਵਾਲਾ ਉੱਪਰਲਾ ਮਾਲਕ ਹੈ। ਜੇ ਚੰਗੇ ਕੰਮ ਕਰਾਂਗੇ ਤਾਂ ਚੰਗਾ ਨਤੀਜਾ ਨਿਕਲੂਗਾ, ਜੇ ਮਾੜੇ ਕੰਮ ਕਰਾਂਗੇ ਤਾਂ ਮਾੜਾ ਨਤੀਜਾ ਨਿਕਲੂਗਾ। ਸੋ ਇਸ ਕਰਕੇ ਮੇਰੀ ਤਾਂ ਖਾਸ ਕਰਕੇ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਹੈ ਵੀ ਸਾਰੇ ਸਾਰੇ ਇਕੱਠੇ ਰਲ ਮਿਲ ਕੇ ਰਹੋ, ਇਕੱਠੇ ਬੈਠਾ ਉੱਠਿਆ ਕਰੋ, ਹੱਸੀ ਖੇਡੀ ਜਾਓ ਪਰਿਵਾਰ ਦੇ ਵਿੱਚ। ਜਿੰਨਾ ਪਰਿਵਾਰ ਦੇ ਵਿੱਚ ਹੱਸ ਲਿਆ ਨਾ, ਸਮਝ ਲਓ ਉਸ ਘਰ ਦੇ ਵਿੱਚ ਸਵਰਗ ਆ। ਦੂਸਰਾ ਨੰਬਰ ਇਹ ਹੈ, ਕੰਨੀ ਸੁਣੇ ਅਤੇ ਅੱਖੀਂ ਵੇਖੇ ਇਤਬਾਰ ਨਾ ਕਰੋ। ਕਈ ਵਾਰੀ ਅਗਲਾ ਜਾਂਦਾ ਜਾਂਦਾ ਬੂਹਾ ਸਿੱਟ ਜਾਂਦਾ, ਆਪੇ ਮੱਚੀ ਚੱਲੋ, ਅਤੇ ਮੁੜ ਕੇ ਆਪਾਂ ਦੁਬਾਰਾ ਫੇਰ ਖੜ੍ਹ ਖੜ੍ਹ ਕੇ ਇੱਥੇ ਵੇਖਾਂਗੇ, ਉਹ ਜਿਹਾ ਪ੍ਰੋਗਰਾਮ ਆਪਾਂ। ਮੈਂ ਮੁੱਢ ਤੋਂ ਹੀ ਇਹ ਜਦੋਂ ਮੈਂ ਪ੍ਰੋਸੈਸ ਸ਼ੁਰੂ ਕੀਤਾ, ਮੈਂ ਇੱਕ ਹੀ ਮਨ 'ਚ ਸੋਚਿਆ ਸੀ, ਮੈਂ ਕਿਹਾ ਵੀ ਆਪਾਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਨਾ, ਬਾਕੀ ਜਿਹੜਾ ਮੇਰੇ ਨਾਲ ਭੈਣ ਭਰਾ ਖੜ੍ਹਦਾ, ਮੇਰੇ ਔਖੇ ਵੇਲੇ ਬਾਂਹ ਫੜਦਾ, ਆਪਾਂ ਉਹਦਾ ਬਾਈ ਪਰਮਾਤਮਾ ਅੱਗੇ ਸ਼ੁਕਰਾਨਾ ਕਰਨਾ ਹੀ ਕਰਨਾ। ਮੈਨੂੰ ਕੋਈ ਨਾ ਰੋਕ ਸਕਦਾ, ਨਾ ਆਪਾਂ ਕਿਸੇ 'ਤੇ ਰੁਕਣਾ। ਹੁਣ ਮੇਰੀ ਭੈਣ ਇੱਕ ਅਮਰੀਕਾ ਤੋਂ ਆ, ਉਹਨੇ ਵੀ ਵਿਚਾਰੀ ਨੇ ਬਹੁਤ ਬਹੁਤ ਫੋਨ ਲਾਉਂਦੇ ਆ ਵੀ ਪੁੱਛਦੇ ਰਹਿੰਦੇ ਆ ਵੀ ਠੀਕ ਠਾਕ ਹੈ, ਕਿਵੇਂ ਹੈ, ਅਤੇ ਬੱਚੇ ਠੀਕ ਹੈ, ਬੱਚੇ ਪੜ੍ਹੀ ਜਾਂਦੇ ਆ, ਤੁਸੀਂ ਤੰਦਰੁਸਤ ਹੋ। ਅਤੇ ਉਹ ਬਾਈ ਜੀ ਨੂੰ ਥੋੜ੍ਹਾ ਜਿਹਾ ਨਾ ਉਹ ਕਿਤੇ ਡਰਾਈਵਰਿੰਗ ਕਰਦਿਆਂ ਕੁਰਦਿਆਂ ਤੋਂ ਕਈ ਵਾਰੀ ਨਾੜ ਨੂੜ ਚੜ੍ਹ ਜਾਂਦੀ ਹੈ ਨਾ, ਕਈ ਵਾਰ ਕੋਈ ਮੁਸ਼ਕਿਲ ਆ ਜਾਂਦੀ ਹੈ, ਅਤੇ ਉਹ ਉਹਨੂੰ ਬਾਈ ਨੂੰ ਕਿਸੇ ਨੇ ਸਰਵੇਕਲ ਦਾ ਕਹਿ ਤਾ ਵੀ ਸਰਵੇਕਲ ਆ ਤੈਨੂੰ, ਅਤੇ ਉਹ ਭੈਣ ਨੇ ਫਿਰ ਗੱਲ ਕੀਤੀ ਮੇਰੇ ਕੋਲੇ। ਮੈਂ ਉਹ ਭੈਣ ਨੂੰ ਆਖਿਆ, ਮੈਂ ਕਿਹਾ ਭੈਣੇ ਮੈਂ ਨੰਬਰ ਦੇ ਦੇਣਾ ਇੱਕ, ਤੁਸੀਂ ਉਹਨਾਂ ਨਾਲ ਗੱਲਬਾਤ ਜ਼ਰੂਰ ਕਰੋ, ਕੋਈ ਪੈਸਾ ਨਹੀਂ ਦਵਾਈ ਦਾ ਲੈਣੀ, ਆਪਾਂ ਦਵਾਈ ਮੈਡੀਕਲ 'ਚੋਂ ਆ, ਉਹਨਾਂ ਨੇ ਤਾਂ ਸਿਰਫ ਇੱਕ ਦੱਸਣਾ, ਰੋਗ ਸੁਣਨਾ ਹੈ ਨਾ। ਚਲੋ ਇੱਥੇ ਸਾਨੂੰ ਲੋੜ ਨਹੀਂ ਪਈ, ਉਹ ਬਾਈ ਜੀ ਠੀਕ ਹੋ ਗਏ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਮੇਰੀਆਂ ਭੈਣਾਂ ਨੂੰ, ਮੇਰੇ ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ। ਵੇਖੋ ਵੀਰੇ, ਆਪਾਂ ਜੇ ਕੋਈ ਇਲਾਜ ਹੁਣ ਕਈ ਰੋਗ ਆ ਯਾਰ, ਮੈਨੂੰ ਆਹ ਦੁੱਖ ਆ, ਮੈਨੂੰ ਆਹ ਦੁੱਖ ਆ ਨਾ, ਜੇਕਰ ਪਤਾ ਸਹੀ ਟਿਕਾਣਾ ਵੀ ਜੇ ਹਾਂ, ਕਈ ਵਾਰੀ ਫਰਕ ਸਵਾਹ ਦੀ ਚੁੰਡੀ ਨਾਲ ਵੀ ਪੈ ਸਕਦਾ। ਕਈ ਵਾਰੀ ਆਪਾਂ ਸਾਰੇ ਹੋਸਪਿਟਲਾਂ 'ਚ ਵੀ ਜਾ ਆਉਂਦੇ ਹਾਂ, ਸਾਰੇ ਪਾਸੇ ਜਾ ਆਉਂਦੇ ਹਾਂ, ਪਰ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਪਰ ਇਹ ਵੀ ਇੱਕ ਗੱਲ ਸੋਚਣ ਵਾਲੀ ਹੈ ਵੀ ਜਿਸ ਡਾਕਟਰ ਤੋਂ ਆਪਾਂ ਦਵਾਈ ਲੈਂਦੇ ਹਾਂ, ਉਹਦਾ ਘੱਟੋ ਘੱਟ 5 ਦਿਨ ਦਾ ਕੋਰਸ ਤਾਂ ਕਰੋ ਨਾ। 5 ਦਿਨਾਂ ਦੇ ਵਿੱਚ ਵਿੱਚ, ਜਾਣੀ ਕਿ 72 ਘੰਟਿਆਂ ਦੇ ਵਿੱਚ ਤਾਂ ਦੱਸ ਹੀ ਦਿੰਦੀ ਦਵਾਈ। ਜੇਕਰ ਫਿਰ ਵੀ ਪਤਾ ਨਾ ਲੱਗੇ, ਫਿਰ ਉਹਨੂੰ ਦੱਸੋ ਵੀ ਸਾਨੂੰ ਰੋਗ ਕੀ ਹੈ ਅਸਲ ਕੀ। ਇੱਕਦਮ ਨਾ ਵੀ ਜਿਵੇਂ ਅੱਜ ਆਪਾਂ ਦਵਾਈ ਲੈ ਲਈ ਕਿਸੇ ਡਾਕਟਰ ਤੋਂ, ਆਪਾਂ ਚੱਕ ਕੇ ਦੂਜੇ ਡਾਕਟਰ ਦੇ ਉੜ ਗਏ, ਦੂਜੇ ਤੋਂ ਤੀਜੇ ਦੇ ਉੜ ਗਏ। ਉਹ ਫਿਰ ਕਈ ਕਈ ਆਪੋ ਆਪਣਾ ਜਾਣੀ ਕਿ ਟ੍ਰੀਟਮੈਂਟ ਹੈ, ਹਰੇਕ ਨੇ ਡਾਕਟਰ ਨੇ ਚਲਾਉਣਾ ਹੁੰਦਾ, ਉਹਨੇ ਆਪਦੀ ਰਿਪੋਰਟ ਲੈਣੀ, ਉਹਨੇ ਆਪਦੀ ਲੈਣੀ ਹੈ। ਫਿਰ ਕਿਸੇ ਦੇ 100% ਦਾ ਡਾਕਟਰ ਕਿਸੇ ਦੀ ਰਿਪੋਰਟ 'ਤੇ ਇੱਕ ਦੂਜੇ ਦੀ ਇਲਾਜ ਕਰਦਾ ਨਹੀਂ, ਰਿਪੋਰਟਾਂ ਉਹ ਕਰਾਉਂਦਾ ਹੀ ਨਵੀਆਂ। ਅਤੇ ਸੋ ਇਸ ਤਰ੍ਹਾਂ ਕਰਕੇ ਵੀ ਪਹਿਲਾਂ ਉਹਦੀ ਕੋਰਸ ਪੂਰਾ ਕਰੋ, ਜੇਕਰ ਨਹੀਂ ਆਪਾਂ ਨੂੰ ਆਰਾਮ ਆਉਂਦਾ, ਫਿਰ ਦੂਸਰਾ ਡਾਕਟਰ ਬਦਲਣਾ ਚਾਹੀਦਾ। ਕਈ ਵਾਰੀ ਆਪਾਂ ਕੀ ਕਰਦੇ ਆ, ਇੱਕ ਗੋਲੀ ਇਹ ਤੋਂ ਲੈ ਲਈ, ਇੱਕ ਗੋਲੀ ਦੂਜੇ ਤੋਂ ਲੈ ਲਈ, ਤੀਜੇ ਤੋਂ ਜਾ ਕੇ ਟੀਕਾ ਲਵਾ ਲਿਆ, ਉਹਦਾ ਫਿਰ ਸਰੀਰ ਨੂੰ ਨੁਕਸ ਪਾਉਣਾ ਪਾਉਣਾ। ਬਾਕੀ ਕੋਈ ਦਿਲ ਨਾ ਛੱਡਿਆ ਕਰੋ, ਪਰਮਾਤਮਾ 'ਤੇ ਭਰੋਸਾ ਰੱਖੋ, ਸਭ ਕੁਛ ਉਸੇ ਨੇ ਕਰਨਾ, ਉਸੇ ਦੇ ਲੀਲਾ ਰਚਾਈ ਹੈ, ਉਸੇ ਨੇ ਬੰਨੇ ਲਾਉਣਾ। ਮਿਸਤਰੀ ਬਣਿਆ, ਕੌਣ ਬਣਾ ਕੇ ਗਿਆ, ਕਿਹਨੇ ਮੈਂ ਦਿਮਾਗ 'ਚ ਇਹ ਕੰਮ ਭਰਿਆ ਵੀ ਤੂੰ ਇਹ ਮਿਸਤਰੀ ਪੁਣੇ ਦਾ ਕੰਮ ਕਰਨਾ, ਸੋਹਣਾ ਕੰਮ ਕਰਨਾ, ਤੇਰੇ ਗਾਹਕ ਇੰਨੇ ਆਉਣਗੇ, ਹੈ ਨਾ। ਕੰਮ ਸਿੱਖਣ ਦਾ ਅਤੇ ਸਿਖਾਉਣ ਦੇ 'ਚ ਵੀ ਫਰਕ ਹੈ। ਜਿਹੜਾ ਸਿਖਾਉਣ ਵਾਲਾ ਕਈ ਵਾਰੀ ਗਾਲਾਂ ਕੱਢ ਕੇ ਵੀ ਸਿਖਾਉਂਦਾ, ਕਈ ਇੱਕ ਹੁੰਦੇ ਆ ਵੀ ਇੱਕ ਪਿਆਰ ਨਾਲ ਸਿਖਾਉਣਾ। ਜਿਹੜਾ ਪਿਆਰ ਨਾਲ ਸਿਖਾਇਆ ਉਹ ਬੰਦੇ ਦੇ ਦਿਮਾਗ 'ਚ ਜਲਦੀ ਵੜ ਜਾਂਦਾ। ਜਿਹੜਾ ਬਸ ਉਹ ਜੇ ਕੋਈ ਬੰਦਾ ਸਿਖਾਉਣ ਵਾਲੇ ਦੇ ਕੋਲ ਆ ਕੇ ਬਹਿ ਜਾਂਦਾ, ਫਿਰ ਜਿਹਨੂੰ ਸਿਖਾਉਂਦਾ ਉਹ ਰੋਅਬ ਮਾਰਦਾ, ਉਹਦੀ ਫਿਰ ਇੱਕ ਮਜਬੂਰੀ ਬਣ ਜਾਂਦੀ ਹੈ ਵੀ ਮੈਂ ਗੁਣ ਲੈਣਾ, ਠੀਕ ਹੈ ਜੀ, ਅਤੇ ਕੋਈ ਗੱਲ ਨਹੀਂ। ਕਈ ਬੰਦੇ ਐਵੇਂ ਜਾਣ ਬੁੱਝ ਕੇ ਕੰਮ ਸਹੀ ਵੀ ਹੋਈ ਜਾਂਦਾ, ਕਈ ਵਾਰੀ ਉਹ ਮਾੜਾ ਮੋਟਾ ਨਕੋਚਾਂ ਘਾਚਾਂ ਜਿਹੀਆਂ ਤਾਂ ਕਰਨੀਆਂ ਹੀ ਹੁੰਦੀਆਂ ਨਾ। ਬਾਕੀ ਜਿਹਨੇ ਬਾਈ ਗੁਰ ਦੇਣਾ, ਉਹਨੇ ਤਾਂ ਬਾਈ ਕੁਛ ਕਰਨਾ ਹੀ ਕਰਨਾ। ਅਗਾਂਹ ਗੁਰ ਲੈਣ ਵਾਲੇ ਨੂੰ ਪਤਾ ਹੋਣਾ ਜ਼ਰੂਰੀ ਹੈ ਵੀ ਮੈਂ ਇਹ ਇਮਤਿਹਾਨ ਦੇ ਕੇ ਪਾਸ ਹੋ ਜਾਵਾਂਗਾ ਕਿ ਨਹੀਂ ਹੋਵਾਂਗਾ, ਠੀਕ ਹੈ।
ਇਹ ਆਪਾਂ ਸੋਚਣ ਵਾਲੀਆਂ ਗੱਲਾਂ ਹੁੰਦੀਆਂ। ਜੇ ਤਾਂ ਆਪਦੇ ਦਿਮਾਗ ਜਿੱਧਰ ਨੂੰ ਤੁਰ ਪਏ ਤਾਂ ਦਿਮਾਗ ਪੱਕਾ ਲਾ ਲਓ। ਜੇ ਨਹੀਂ ਕਰਨ ਦਾ ਇਰਾਦਾ ਕੋਈ, ਜਿਵੇਂ ਮੰਨ ਲਓ ਮੇਰਾ ਕੰਮ ਆ ਕੋਈ, ਮੈਨੂੰ ਕੰਮ ਦੇ ਉਹ 'ਚ ਮੈਨੂੰ ਕੋਈ ਦਿੱਕਤ ਆਉਂਦੀ ਹੈ, ਇੱਕ ਹਰੇਕ ਨੂੰ ਨਾ ਦੱਸਿਆ ਕਰੋ, ਯਾਰ ਮੈਂ ਆਹ ਕੰਮ ਕੀਤਾ ਸੀ, ਯਾਰ ਮੇਰੇ ਆਏਂ ਨਹੀਂ ਫਿੱਟ ਹੋਇਆ, ਯਾਰ ਆਹ ਇਹ ਤਾਂ ਨਾ ਮੁੜ ਕੇ ਅਗਲੇ ਮਖੌਲ ਉਡਾਉਂਦੇ। ਕਰੋ, ਉਹ ਸਿਆਣੇ ਬੰਦੇ ਨਾਲ ਰਾਏ ਲਓ, ਸਿਆਣੇ ਬੰਦੇ ਦੀ ਗੱਲ ਸੁਣੋ, ਸਿਆਣੇ ਦੀ ਸੁਣੋ, ਸਿਆਣਾ ਜਿਵੇਂ ਕਹਿੰਦਾ ਉਵੇਂ ਚੱਲੋ। ਦੂਜੀ ਗੱਲ ਹੈ, ਜੇ ਆਪਾਂ ਕਿਸੇ ਸਿਆਣੇ ਬੰਦੇ ਤੋਂ ਗੱਲ ਪੁੱਛਣੀ ਹੈ, ਉਹ ਦੱਸੂ ਵੀ ਵਿਸਤਾਰ ਨਾਲ। ਜੇ ਆਪਾਂ ਬਰਾਬਰ ਦੇ ਹਾਣ ਨੂੰ ਹਾਣੀ ਨੂੰ ਪੁੱਛ ਗਏ, ਉਹ ਮਜ਼ਾਕ ਕਰਨਗੇ। ਠੀਕ ਹੈ ਜੀ, ਆਪਾਂ ਮਜ਼ਾਕ ਦੇ ਪਾਤਰ ਨਹੀਂ ਬਣਨਾ, ਆਪਾਂ ਪਿਆਰ ਪ੍ਰੇਮ ਨਾਲ ਰਹਿਣਾ ਪਰਿਵਾਰ ਦੇ ਵਿੱਚ ਸਾਰਿਆਂ ਨੂੰ। ਕੋਈ ਬਾਹਲਾ ਜਾਣੀ ਕਿ ਗੁੱਸੇ ਮਸਾਲੇ ਦੇ ਵਿੱਚ ਆ ਕੇ ਨਾ ਕੋਈ ਗਲਤ ਫੈਸਲਾ ਲਿਆ ਕਰੋ, ਪਹਿਲਾਂ ਉਸ ਗੱਲ ਨੂੰ ਸੋਚਿਆ ਕਰੋ। ਜੇਕਰ ਦੋ ਧਿਰਾਂ ਦੇ ਵਿੱਚ ਜ਼ਿਆਦਾ ਬੋਲਬਾਲਾ ਹੁੰਦਾ ਜਾਂ ਕੋਈ ਲੜਾਈ ਝਗੜਾ ਨਾ, ਇੱਕ ਧਿਰ ਚੁੱਪ ਕਰ ਜਾਵੇ, ਸਾਰਾ ਮਸਲਾ ਹੱਲ ਹੈ। ਆਪਾਂ ਹੁਣ ਜੇ ਕਿਸੇ ਨੂੰ ਆਪਣਾ ਆਪਦਾ ਘਰ ਦੀ ਜ਼ਰੂਰੀ ਗੱਲ ਦੱਸਾਂਗੇ ਤੇ ਬਾਹਰ ਜਾ ਕੇ ਅਗਲਾ 20 ਗੱਲਾਂ ਨਾਲ ਜੋੜ ਕੇ ਮਖੌਲ ਬਣਾ ਦਿੰਦਾ। ਜੇ ਲੜਾਈਆਂ ਵੱਡੇ ਤੋਂ ਵੱਡੀਆਂ ਵੀ ਨਿਬੜਦੀਆਂ, ਇਹ ਨਹੀਂ ਗੱਲ ਵੀ ਨਹੀਂ ਨਿਬੜਦੀਆਂ, ਪਰ ਨਿਬੜਾਉਣ ਵਾਲਾ ਚਾਹੀਦਾ, ਸੁਲ੍ਹਾ ਕਰਾਉਣ ਵਾਲਾ ਪੱਕਾ ਬੰਦਾ ਚਾਹੀਦਾ। ਇਹ ਨਾ ਹੋਵੇ ਉਹਦੀ ਸੁਣ ਕੇ ਉੱਧਰ, ਉਹਦੀ ਸੁਣ ਕੇ ਉੱਧਰ, ਫੇਰ ਫੈਸਲੇ ਕਾਹਦੇ ਹੁੰਦੇ ਆ? ਨਹੀਂ ਹੁੰਦਾ। ਸੋ ਇਸ ਕਰਕੇ ਆਪਾਂ ਇਹ ਮੌਕਾ ਹੀ ਨਾ ਦਈਏ ਕਿਸੇ ਨੂੰ। ਜੇ ਕੋਈ ਮਾੜੀ ਮੋਟੀ ਘਰੇ ਆਪਦੀ ਕੋਈ ਸਮੱਸਿਆ ਹੈਗੀ, ਉਹ ਬਹਿ ਕੇ ਵਿਚਾਰ ਕੇ, ਕੋਈ ਗੱਲ ਨਹੀਂ, ਕੰਮ ਹਰ ਮਸਲਾ ਦਾ ਹੱਲ ਹਰੇਕ ਚੀਜ਼ ਦਾ ਹੋ ਜਾਂਦਾ। ਆਪਾਂ ਕਹਿ ਦਿੰਦੇ ਫਲਾਨਾ ਯਾਰ ਤਕੜਾ ਫਲਾਨਾ, ਮਾੜਾ ਵੀ ਰੋਟੀ ਓਨੀ ਖਾਂਦਾ, ਤਕੜਾ ਵੀ ਓਨੀ ਖਾਂਦਾ। ਤਕੜੇ ਦੇ ਟੇਬਲ ਮੇਜ਼ ਲੱਗੇ ਹੁੰਦੇ ਆ, ਮਾੜੇ ਦਾ ਇੱਕ ਪੀੜ੍ਹੀ ਹੁੰਦੀ ਹੈ ਜਾਂ ਥੱਲੇ ਬਹਿ ਕੇ ਖਾ ਲਈ। ਜਿਹੜੀ ਰੋਟੀ ਥੱਲੇ ਬਹਿ ਕੇ ਖਾਣੀ, ਉਹਦੇ ਨਾਲ ਦੀ ਰੀਸ ਹੀ ਨਹੀਂ, ਬਹੁਤ ਵਧੀਆ। ਬਾਕੀ ਉਹ ਨਾ ਸੋਚਿਆ ਕਰੋ ਵੀ ਬੰਦਾ ਤਕੜਾ ਯਾਰ, ਮੈਂ ਤਕੜੇ ਦੇ ਨਾਲ ਤੁਰਿਆ ਜਾਂਦਾ, ਮੈਨੂੰ ਅਗਲਾ ਕੀ ਕਹੂਗਾ। ਤੇ ਤਕੜਾ ਵੀ ਇਹੀ ਗੱਲ 'ਚ ਸੋਚਦਾ ਹੁੰਦਾ ਵੀ ਮੈਂ ਬੰਦਾ ਹੀ ਉਹ ਲਿਜਾਵਾਂ ਜਿਹੜੇ ਮੇਰੇ ਆਪਦੇ ਬਰਾਬਰੀ ਦਾ। ਮਾੜੇ ਬੰਦੇ ਨੂੰ ਤਾਂ ਉਦੋਂ ਪਤਾ ਜੋ ਇਲੈਕਸ਼ਨ ਤੌਰ 'ਤੇ ਜਾਂ ਕੋਈ ਹੋਰ ਕੋਈ ਚੀਜ਼ ਆਉਂਦੀ, ਉਦੋਂ ਮਾੜਾ ਚੇਤੇ ਆਉਂਦਾ, ਨਹੀਂ ਮਾੜਾ ਕਿੱਥੇ ਚੇਤੇ ਆਉਂਦਾ। ਉਦੋਂ 5-4 ਦਿਨ ਪਹਿਲਾਂ, ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਚਾਲ ਹੈ, ਉਦੋਂ ਪਹਿਲਾਂ ਐਂ ਕਰਨ ਲੱਗ ਜਾਂਦੇ। ਜਦੋਂ ਮੰਨ ਲਾ ਵੀ ਉਹਨੇ ਆਪਦਾ ਯੋਗਦਾਨ ਡੱਬੇ 'ਚ ਪਾ ਤਾ, ਉਹ ਤੋਂ ਬਾਅਦ ਫਰੀ ਬੇਕਾਰ ਆ ਬੰਦਾ। ਮਾੜੀ ਮੋਟੀ ਬੰਦੇ ਦੀ ਕਦਰ ਵੀ ਹੋਣੀ ਜ਼ਰੂਰੀ ਹੁੰਦੀ ਹੈ। ਇਹ ਜ਼ਰੂਰੀ ਨਹੀਂ ਗਾ ਵੀ ਇਕੱਲੇ ਆ ਆਪਾਂ ਇਲੈਕਸ਼ਨ ਤੌਰ 'ਤੇ ਵੀ ਆਪਾਂ ਹਰੇਕ ਭੈਣ ਭਰਾ ਨੂੰ ਕਹਿ ਤਾ ਹਾਂ ਵੀ ਹਾਂ, ਨਾ। ਜਿਹੜੇ ਭੈਣ ਭਰਾ ਨਾਲ ਜੁੜ ਕੇ ਰਹੇ ਆ, ਉਹਦੇ ਨਾਲ ਡਟ ਕੇ ਖੜ੍ਹੋ। ਇਹ ਨਾ ਹੋਵੇ ਵੀ ਉਹ ਭੈਣ ਭਰਾ ਨੂੰ ਅੱਗੇ ਲਾ ਤਾ ਅਤੇ ਅਸੀਂ ਆਪ ਪਿੱਛੇ ਹੋ ਜਾਈਏ, ਇੱਦਾਂ ਦੀ ਗੱਲ ਨਾ ਕਰਿਆ ਕਰੋ।
ਸਾਰੇ ਹਾਸੀ ਖੇਡ ਕੇ ਰਲ ਮਿਲ ਕੇ ਸਾਰੇ ਰਿਹਾ ਕਰੋ। ਇੱਥੇ ਕੁਛ ਨਹੀਂ ਲੈ ਜਾਣਾ, ਕੀ ਲੈ ਜਾਣਾ ਕਿਸੇ ਨੇ? ਹੁਣ ਸਾਨੂੰ ਕੋਈ ਗਲਤ ਬੋਲਦਾ ਜਾਂ ਕੋਈ ਕਿਵੇਂ ਕਹਿੰਦਾ, ਸੱਤ ਕਰਤਾਰ ਕੇ ਲੈ ਵੀ ਪਰਮਾਤਮਾ ਤੈਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਉਹ ਪਰਮਾਤਮਾ ਉਹਦੇ ਦਿਮਾਗ ਨੂੰ ਆਟੋਮੈਟਿਕ ਖਾ ਦਿੰਦਾ। ਜ਼ਰੂਰੀ ਨਹੀਂ ਹੁੰਦਾ ਇੱਕ ਵਾਰੀ ਕਿਸੇ ਨਾਲ ਮੱਥਾ ਮਾਰੀ ਚੱਲ ਗਏ ਯਾਰ। ਮੈਨੂੰ ਇੱਕ ਬੰਦਾ ਹੁਣ ਜਿਹਤੋਂ ਅਸੀਂ ਹੁਣ ਮੰਨ ਲਓ ਵੀ ਅਸੀਂ ਅੰਗਹੀਣ ਹਾਂ, ਬੱਜੋ ਰੱਤੇ ਹਾਂ, ਅਸੀਂ ਨਿਰਮਤਾ ਨਾਲ ਕੰਮ ਲੈਣਾ। ਪਹਿਲਾਂ ਦਿਮਾਗ 'ਚ ਸੋਚਣਾ ਵੀ ਕੀ ਕੰਮ ਆ ਸਾਡਾ, ਕਿਹੜੇ ਤਰੀਕੇ ਨਾਲ ਕਹਿਣਾ, ਕੀ ਕਰਨਾ ਕੀ ਨਹੀਂ, ਅਗਲੇ ਨੂੰ ਕਿਵੇਂ ਵਿਸਤਾਰ ਨਾਲ ਸਮਝਾਉਣਾ, ਕਿਵੇਂ ਸੱਦਣਾ ਕਿਵੇਂ ਨਹੀਂ, ਕਈ ਗੱਲਾਂ ਸੋਚਣੀਆਂ ਪੈਂਦੀਆਂ। ਗੁੱਸੇ ਨਾਲ ਕਿਸੇ ਨੂੰ ਆਵਾਜ਼ ਮਾਰੋ, ਕੋਈ ਨਹੀਂ ਜਾਂਦਾ। ਗੁੱਸੇ ਦਾ ਜਵਾਕ ਨਹੀਂ ਆਖੇ ਲੱਗਦਾ, ਜਵਾਕ ਵੀ ਕਹੇ ਤਾਂ 15-20 ਰੁਪਈਏ ਦਿਓ ਫੇਰ ਜਾਣਾ। ਸੋ ਇਸ ਕਰਕੇ ਆਪਾਂ ਜਿਹਤੋਂ ਵੀ ਸਲਾਹ, ਜਿਹਤੋਂ ਰਾਏ ਮਸ਼ਵਰਾ ਲੈਂਦੇ ਹਾਂ, ਪਿਆਰ ਪਿਆਰ ਪ੍ਰੇਮ ਪਿਆਰ ਨਾਲ ਰਿਹਾ ਕਰੋ ਵੀਰੇ, ਇੱਥੇ ਕੁਛ ਨਹੀਂ ਲੈ ਜਾਣਾ। ਹੁਣ ਗੱਲਾਂ ਕਰੀ ਜਾਂਦੇ ਹਾਂ, ਬਿੰਦ ਨੂੰ ਪਤਾ ਨਹੀਂ। ਇਹ ਤਾਂ ਪਰਮਾਤਮਾ ਦੀ ਮਿਹਰ ਸੱਚੇ ਪਾਤਸ਼ਾਹ ਦੀ ਸਭ 'ਤੇ ਬਣੀ ਰਹੇ, ਚੜ੍ਹਦੀ ਕਲਾ ਰੱਖੇ ਸੱਚੇ ਪਾਤਸ਼ਾਹ, ਸਾਰਿਆਂ ਨੂੰ ਕਮਾਈ 'ਚ ਵਾਧੇ ਕਰੇ, ਕਿਸਾਨ ਵੀਰਾਂ ਨੂੰ ਵੀ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। 6 ਮਹੀਨਿਆਂ ਦੀ ਕਮਾਈ ਹੁੰਦੀ ਹੈ, ਇਹ ਪਰਮਾਤਮਾ ਚੜ੍ਹਦੀ ਕਲਾ ਸਿਰੇ ਬੰਨੇ ਲਾ ਦੇਵੇ ਜੀ। ਹੋਰ ਜਿਹੜੇ ਨਵੇਂ ਜੁੜੇ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣਾ ਵੀਰ ਜੀ ਕੰਮ ਇਹ ਹੈ ਵੀ ਜਿਹੜਾ ਮੇਰੇ ਭੈਣ ਭਰਾ ਮੇਰੀ ਹੈਲਪ ਕਰਦਾ, ਕੋਈ ਵੀ ਹੈ, ਚਾਹੇ ਨਹੀਂ ਵੀ ਕਰਦਾ, ਚਾਹੇ ਕੋਈ ਕਰਦਾ ਨਾ, ਆਪਾਂ ਹਰੇਕ ਦਾ ਭਲਾ ਮੰਗਣਾ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਮੇਰੀਆਂ ਭੈਣਾਂ ਨੇ ਵੀ ਮੈਨੂੰ ਬਹੁਤ ਸਪੋਰਟ ਕੀਤੀ, ਵੀਰਾਂ ਨੇ ਵੀ ਕੀਤੀ ਹੈ। ਮੇਰੇ ਨਗਰ 'ਚੋਂ ਭੈਣ ਭਰਾ ਗਏ ਹੋਏ ਨੇ, ਉਹ ਵੀ ਉਹਨਾਂ ਨੇ ਵੀ ਬਹੁਤ ਮਦਦ ਕੀਤੀ ਹੈ। ਉਹ ਕਹਿੰਦੇ ਸਹੀ ਹੈ ਕੰਮ, ਵਧੀਆ ਚੰਗਾ ਕੰਮ ਆ, ਵਧੀਆ, ਨਾਲੇ ਸਾਨੂੰ ਪਤਾ ਲੱਗਦਾ ਰਹਿੰਦਾ। ਇਸ ਕਰਕੇ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਹੈ। ਹਾਂ, ਮੈਂ ਐਂਡ 'ਤੇ ਮੇਰਾ ਭਰਾ ਇੱਥੇ ਗੁਆਂਢੀ ਹੈ ਮੇਰੇ, ਉਹ ਸਾਰਾ ਪਰਿਵਾਰ ਵੀ ਬਾਹਰ ਆ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਪਰ ਉਹ ਵਿਚਾਰਾ ਮੈਨੂੰ ਡੇਲੀ ਫੋਨ ਲਾਉਂਦਾ ਉਹਨੇ, ਜੇ ਕਿਤੇ ਨਹੀਂ ਵੀ ਟਾਈਮ ਲੱਗਦਾ ਉਹਨੇ ਵਾਟਸਐਪ ਕਾਲ ਭੇਜ ਦੇ, ਲੈ ਵੀ ਮੈਂ ਘੋਨੇ ਆਹ ਕੰਮ ਚੱਲਿਆ ਵੀ ਮੇਰਾ ਟਾਈਮ ਨਹੀਂ ਗਾ, ਮੈਂ ਕੱਲ੍ਹ ਨੂੰ ਤੇਰੇ ਨਾਲ ਜਾਂ ਪਰਸੋਂ ਗੱਲ ਕਰੂੰਗਾ। ਉਹ ਵਿਚਾਰਾ ਮੈਨੂੰ ਫੋਨ ਲਾਉਂਦਾ ਹੀ ਰਹਿੰਦਾ, ਸੁੱਖ ਸਾਂਦ ਪੁੱਛਦਾ ਰਹਿੰਦਾ। ਨਹੀਂ ਅੱਜ ਕੱਲ੍ਹ ਅਗਲਾ ਬਾਹਰ ਜਾ ਕੇ ਅਗਲਾ ਕਹਿੰਦਾ ਯਾਰ ਸਾਡਾ ਤਾਂ ਟਾਈਮ ਹੀ ਨਹੀਂ ਲੱਗਾ, ਪਰ ਟਾਈਮ ਵਿੱਚੋਂ ਕੱਢ ਕੇ ਉਹ ਵਿਚਾਰਾ ਫਿਰ ਜ਼ਰੂਰ ਕਾਲ ਲਾਉਂਦਾ। ਭੈਣਾਂ ਵੀ ਬਹੁਤ ਫੋਨ ਲਾਉਂਦੀਆਂ, ਸੁੱਖ ਸਾਂਦ ਪੁੱਛਦੀਆਂ, ਵਿੱਚੋਂ ਵਿਚਾਰੀਆਂ ਟਾਈਮ ਕੱਢਦੀਆਂ। ਅਤੇ ਭੈਣਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ, ਕਿਸੇ ਭੈਣ ਭਰਾ ਦਾ ਸਰਵ ਨਾ ਦੁਖੇ। ਜਿਹੜੇ ਮਾਵਾਂ ਦੇ ਪੁੱਤ ਬਾਹਰ ਗਏ ਆ, ਉਹਨਾਂ ਦੇ ਹਵਾ ਦੇ ਬੁੱਲੇ ਮਾਵਾਂ ਦੇ ਹਿਰਦੇ 'ਚ ਠੰਡੇ ਕਰਨ, ਉਹਨਾਂ ਨੂੰ ਤੰਦਰੁਸਤੀ ਬਖਸ਼ਣ, ਉਹਨਾਂ ਨੂੰ ਮਾਵਾਂ ਨੂੰ ਚੜ੍ਹਦੀਆਂ ਕਲਾ ਵਿੱਚ ਰੱਖਣ ਸੱਚੇ ਪਾਤਸ਼ਾਹ, ਭਰਾਵਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖਣ, ਉਹਨਾਂ ਦੀ ਕਮਾਈ 'ਚ ਵਾਧੇ ਕਰਨ। ਆਪਾਂ ਤਾਂ ਭਾਈ ਅਰਦਾਸ ਬੇਨਤੀ ਇਹ ਦੋ ਟਾਈਮ ਕਰਦੇ ਹਾਂ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ।
ਤਦ ਤੱਕ ਲਈ ਇਹ ਘੋਨਾ ਗੁਰਪ੍ਰੀਤ ਬਰਾੜ ਚੈਨਲ ਆ ਜੀ ਆਪਣਾ, ਉਹਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਤੇ ਲਾਈਕ ਕਰਨਾ ਜੀ। ਇਹ ਤੁਹਾਡੀ ਬਦੌਲਤ ਦੇ ਨਾਲ ਹੀ ਮੈਂ ਇੱਥੋਂ ਤੱਕ ਪਹੁੰਚਿਆ। ਆਪਾਂ ਤਾਂ ਹਮੇਸ਼ਾ ਰੱਬ ਅੱਗੇ ਇਹੀ ਅਰਦਾਸ ਹੈ, ਪਰਮਾਤਮਾ ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੀਂ ਸੱਚੇ ਪਾਤਸ਼ਾਹ। ਜੇਕਰ ਕੋਈ ਸਾਡੇ ਲਈ ਮਾੜਾ ਸੋਚੂਗਾ, ਉਹਦਾ ਤੁਸੀਂ ਆਪ ਨਿਬੇੜਾ ਕਰਨਾ, ਅਸੀਂ ਕੁਛ ਨਹੀਂ। ਅਸੀਂ ਤਾਂ ਇੱਕ ਵਾਹਿਗੁਰੂ, ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ। ਕਿਉਂ ਇਹ ਵਾਹਿਗੁਰੂ ਨੇ ਹੀ ਕੰਮ ਆਉਂਦੇ, ਵਾਹਿਗੁਰੂ ਸਾਥ ਦਿੰਦਾ, ਵਾਹਿਗੁਰੂ ਨੇ ਪਾਰ ਲੰਘਾਉਣਾ, ਵਾਹਿਗੁਰੂ ਨੇ ਜੋ ਵੀ ਆਪਣੇ ਤੇ ਭੀੜ ਮੁਸੀਬਤ ਪੈਂਦੀ ਹੈ, ਉਸੇ ਨੇ ਕੱਢਣੀ ਹੈ। ਤਦ ਤੱਕ ਲਈ ਵੀ ਵਾਹਿਗੁਰੂ ਵਾਹਿਗੁਰੂ ਪਰਮਾਤਮਾ ਦਾ ਨਾਮ ਜ਼ਰੂਰ ਜਪਿਆ ਕਰੋ। ਬੰਦੇ ਦੇ ਹਰੇਕ 'ਚ ਵਾਸਾ ਵਸਦਾ, ਉਹੀ ਉਹਨੂੰ ਬੇੜੇ ਬੰਨੇ ਲਾਉਂਦਾ। ਠੀਕ ਹੈ ਜੀ। ਤਦ ਤੱਕ ਜੀ ਸਾਰੇ ਭੈਣ ਭਰਾ ਹੱਸਦੇ ਰਹੋ, ਵਸਦੇ ਰਹੋ, ਖੇਡਦੇ ਰਹੋ। ਖੁਸ਼ੀਆਂ ਭਰਿਆ ਸਭ ਦਾ ਵਿਹੜਾ ਹੋਵੇ, ਸਭ ਨੂੰ ਚੜ੍ਹਦੀਆਂ ਕਲਾ ਵਿੱਚ ਰੱਖੇ। ਨਵੇਂ ਜੁੜੇ ਭੈਣ ਭਰਾ ਮੇਰੇ ਨਾਲ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤਦ ਤੱਕ ਸਤਿ ਸ਼੍ਰੀ ਅਕਾਲ।